ਜਿਸ ਗੱਲ ਤੋਂ ਸੁੱਖ ਮਿਲਦਾ ਏ, ਉਹਦੇ ਵੱਲ ਬੰਦਾ ਭੱਜ ਕੇ ਜਾਂਦਾ ਏ, ਤੇ ਜਿਹੜੀ ਚੀਜ਼ ਤੋਂ ਦੁੱਖ ਮਿਲੇ, ਜਿਹੜੀਆਂ ਚੀਜ਼ਾਂ ਤੋਂ ਦੁੱਖ ਮਿਲੇ, ਉਹ ਤੋਂ ਬੰਦਾ ਬਚਦਾ ਏ। ਤੋ ਮਨ ਦੇ ਵਿੱਚ ਅੱਠੇ ਪਹਿਰ ਕੀ ਚਿੰਤਾ ਰਹਿੰਦੀ ਹੈ ਕਿ ਜੀਵਨ ਦੇ ਵਿੱਚ ਕੋਈ ਵੀ ਦੁੱਖ ਨਾ ਆ ਜਾਵੇ, ਕੋਈ ਵੀ ਦੁਖਦਾਈ ਗੱਲ ਨਾ ਹੋ ਜਾਵੇ। ਸਤਿਗੁਰੂ ਜੀ ਕਹਿੰਦੇ, ਜਦੋਂ ਤੇਰਾ ਜੀਵਨ ਤੇ ਜ਼ੋਰ ਨਹੀਂ, ਸਭ ਤੋਂ ਜ਼ਿਆਦਾ ਦੁਖਦ ਘਟਨਾ ਦੁਨੀਆ ਦੇ ਉੱਪਰ ਜੇਕਰ ਕੋਈ ਹੈ, ਸਭ ਤੋਂ ਦੁਖਦਾਈ ਹੈ ਬੰਦੇ ਦਾ ਇਸ ਸੰਸਾਰ ਤੋਂ ਚਲੇ ਜਾਣਾ, ਵਿਛੋੜਾ। ਤੇ ਸਤਿਗੁਰੂ ਜੀ ਕਹਿੰਦੇ, ਜਦੋਂ ਜੀਵਨ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੈ, ਜਨਮ ਤੈਨੂੰ ਆਪਣੀ ਮਰਜ਼ੀ ਦੇ ਨਾਲ ਨਹੀਂ ਮਿਲਿਆ, ਜਨਮ ਤੈਨੂੰ ਜਦੋਂ ਪਰਮਾਤਮਾ ਨੇ ਚਾਹਿਆ ਉਦੋਂ ਮਿਲਿਆ। ਇਸੇ ਤਰ੍ਹਾਂ ਮਰਨ ਤੇ ਵੀ ਤੇਰੀ ਮਰਜ਼ੀ ਨਹੀਂ ਚੱਲ ਸਕਦੀ, ਜਦੋਂ ਪਰਮਾਤਮਾ ਚਾਹੇਗਾ ਉਦੋਂ ਹੀ ਤੇਰੀ ਮ੍ਰਿਤੂ ਹੋਵੇਗੀ। ਪਰ ਬੰਦੇ ਦਾ ਮਨ ਹੈ ਜਿਹੜਾ, ਸਤਿਗੁਰੂ ਜੀ ਕਹਿੰਦੇ, ਉਹ ਫੇਰ ਵੀ ਨਹੀਂ ਟਿਕਦਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਕਿਵੇਂ ਸਚਿਆਰ ਹੋਇਆ ਜਾਵੇ, ਕਿਵੇਂ ਕੂੜ ਦੀ ਜਿਹੜੀ ਕੰਧ ਹੈ, ਇੱਥੇ ਪਾਲ ਦੇ ਅਰਥ ਨੇ ਕੰਧ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਕੂੜ ਕਹਿੰਦੇ ਨੇ ਝੂਠ ਨੂੰ। ਸਤਿਗੁਰੂ ਜੀ ਕਹਿੰਦੇ ਕਿਵੇਂ ਬੰਦਾ ਸਚਿਆਰ ਹੋਵੇ, ਕਿਵੇਂ ਜਿਹੜੀ ਝੂਠ ਦੀ ਦੀਵਾਰ ਆ ਇਹ ਟੁੱਟੇ, ਕਿਵੇਂ ਬੰਦਾ ਮਨੁੱਖ ਹੈ ਜਿਹੜਾ ਉਹ ਸਚਿਆਰ ਹੋ ਸਕਦਾ, ਭਾਵ ਪਰਮਾਤਮਾ ਵਾਲੇ ਪਾਸੇ ਵੱਲ ਲੱਗ ਸਕਦਾ। ਤਾਂ ਉਹ ਸਤਿਗੁਰੂ ਜੀ ਕਹਿੰਦੇ ਇੱਕੋ ਇੱਕ ਢੰਗ ਹੈ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਪ੍ਰਭੂ ਦੇ ਹੁਕਮ ਨੂੰ ਸੱਤ ਕਰਕੇ ਮੰਨਣਾ, ਪ੍ਰਭੂ ਦੇ ਭਾਣੇ ਨੂੰ ਸੱਤ ਕਰਕੇ ਮੰਨਣਾ ਕਿ ਐ ਪ੍ਰਭੂ, ਹੇ ਪਰਮਾਤਮਾ, ਹੇ ਵਾਹਿਗੁਰੂ, ਜੋ ਤੇਰਾ ਹੁਕਮ ਹੈ ਉਹ ਤੂੰ ਕਰਦਾ ਏ, ਤੇ ਜੋ ਤੇਰਾ ਹੁਕਮ ਏ ਮੈਨੂੰ ਮੰਨਣਾ ਹੀ ਪੈਣਾ ਏ। ਤੇ ਜਦੋਂ ਵੀ ਬੰਦਾ ਇਹ ਕੋਸ਼ਿਸ਼ ਕਰਦਾ ਏ ਹੁਕਮ ਤੋਂ ਬਾਹਰ ਜਾਣ ਦੀ, ਭਾਣੇ ਤੋਂ ਬਾਹਰ ਜਾਣ ਦੀ, ਇਹ ਨਹੀਂ ਵੀ ਅਸੀਂ ਹੁਕਮ ਤੋਂ ਬਾਹਰ ਹੋ ਸਕਦੇ ਹਾਂ, ਹੋਣਾ ਤਾਂ ਉਹੀ ਹੈ ਜਿਹੜਾ ਪਰਮਾਤਮਾ ਨੇ ਹੁਕਮ ਲਿਖਿਆ ਏ, ਪਰ ਮਨ ਹੈ ਜਿਹੜਾ ਉਹ ਕਈ ਵਾਰ ਉਸ ਨੂੰ ਮੰਨਦਾ ਨਹੀਂ। ਮਨ ਹੈ ਜਿਹੜਾ ਉਹ ਡਾਵਾਂ ਡੋਲ ਹੋਇਆ ਰਹਿੰਦਾ। ਮਨ ਦੇ ਵਿੱਚ ਪਹਿਲਾਂ ਤਾਂ ਚਿੰਤਾ ਹੈ, ਫਿਰ ਜੇਕਰ ਕੁਛ ਵਾਪਰ ਜਾਂਦਾ ਹੈ ਬੰਦੇ ਦੀ ਜ਼ਿੰਦਗੀ ਦੇ ਵਿੱਚ ਤਾਂ ਮਨ ਬਹੁਤੀਆਂ ਗੱਲਾਂ ਨੂੰ ਫਿਰ ਮੰਨਦਾ ਨਹੀਂ, ਪਰਮਾਤਮਾ ਦੇ ਭਾਣੇ ਨੂੰ, ਪਰਮਾਤਮਾ ਦੇ ਹੁਕਮ ਨੂੰ ਮੰਨਦਾ ਨਹੀਂ। ਪਰ ਸਤਿਗੁਰੂ ਜੀ ਕਹਿੰਦੇ ਇਹ ਨਹੀਂ ਹੋ ਸਕਦਾ ਵੀ ਕੁਝ ਹੁਕਮ ਤੋਂ ਬਾਹਰ ਹੋਵੇ। ਹਾਂ, ਬੰਦੇ ਦਾ ਮਨ ਹੈ ਜਿਹੜਾ ਉਹਦੇ ਅੰਦਰ ਇਹ ਫੁਰਨੇ ਆਉਂਦੇ ਰਹਿੰਦੇ ਨੇ ਕਿ ਇਹ ਕਿਉਂ ਹੋਇਆ ਜਾਂ ਕਿਵੇਂ ਹੋਇਆ। ਤੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਜਿਹੜਾ ਬੰਦੇ ਦਾ ਮਨ ਹੈ ਇਹਦੇ ਉੱਤੇ ਇੱਕ ਮਾਇਆ ਦੀ ਕੰਧ ਹੈ, ਮਾਇਆ ਦੀ ਪਾਲ, ਕੂੜੈ ਤੁੱਟੈ ਪਾਲ, ਝੂਠ ਦੀ ਕੰਧ ਹੈ। ਮਨ ਤੇ ਪ੍ਰਮਾਤਮਾ ਦੇ ਵਿਚਾਲੇ ਇੱਕ ਝੂਠ ਦੀ ਕੰਧ ਹੈ, ਉਹ ਕੰਧ ਹੈ ਮਾਇਆ ਦੀ।
ਉਹ ਮਾਇਆ ਕੀ ਹੈ ਜੋ ਸਾਨੂੰ ਸੱਚ ਦੇ ਨਾਲ ਜੁੜਨ ਨਹੀਂ ਦਿੰਦੀ? ਤੇ ਸੱਚ ਕੀ ਹੈ? ਜੀਵਨ ਝੂਠ ਹੈ, ਮਰਨਾ ਸੱਚ ਹੈ। ਦੂਸਰਾ, ਸਤਿਗੁਰੂ ਜੀ ਕਹਿੰਦੇ ਜੇਕਰ ਜ਼ਿੰਦਗੀ ਦੇ ਵਿੱਚ ਸੁੱਖ ਹੈ ਤਾਂ ਦੁੱਖ ਵੀ ਜ਼ਰੂਰ ਆਉਣਗੇ। ਠੀਕ ਹੈ, ਜੀਵਨ ਦੇ ਵਿੱਚ ਸੁੱਖ ਨੇ, ਪਰ ਇਹ ਵੀ ਨਾਲ ਮੰਨ ਲੈ ਵੀ ਦੁੱਖ ਵੀ ਜੀਵਨ ਦੇ ਵਿੱਚ ਹਨ। ਜੀਵਨ ਦੇ ਵਿੱਚ ਇਕੱਲੀਆਂ ਖੁਸ਼ੀਆਂ ਨਹੀਂ, ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਸੋਗ ਵੀ ਹੈ, ਅਫਸੋਸ ਵੀ ਹੈ। ਕੱਲਾ ਖੁਸ਼ੀਆਂ ਤੇ ਭੋਗ ਵਿਲਾਸ ਨਹੀਂ ਇਸ ਜ਼ਿੰਦਗੀ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਦੁੱਖ ਵੀ ਹੈ ਤੇ ਰੋਗ ਵੀ ਹਨ। ਬੰਦਾ ਇਹ ਜਿਹੜਾ ਬੰਦੇ ਦਾ ਮਨ ਹੈ, ਬੰਦਾ ਇੱਕ ਚੀਜ਼ ਨੂੰ ਮੰਨਦਾ ਹੈ, ਸੁੱਖ ਨੂੰ ਮੰਨਦਾ ਹੈ, ਸੁੱਖ ਪ੍ਰਵਾਨ ਹੈ, ਦੁੱਖ ਪ੍ਰਵਾਨ ਨਹੀਂ। ਜੀਵਨ ਪ੍ਰਵਾਨ ਹੈ, ਮਰਨ ਪ੍ਰਵਾਨ ਨਹੀਂ। ਖੁਸ਼ੀ ਚਾਹੀਦੀ ਹੈ, ਸੋਗ ਪ੍ਰਵਾਨ ਨਹੀਂ। ਇਹਨੂੰ ਸਤਿਗੁਰੂ ਜੀ ਇੰਜ ਬਿਆਨ ਕਰਦੇ ਨੇ ਕਿ ਐਡੀ ਵੱਡੀ ਮਾਇਆ ਦੀ ਕੰਧ ਮਨੁੱਖ ਤੇ ਪ੍ਰਮਾਤਮਾ ਦੇ ਵਿਚਾਲੇ ਇਹ ਝੂਠ ਦੀ ਟਿਕ ਗਈ ਹੈ ਕਿ ਜੋ ਸੱਚ ਹੈ ਉਹਨੂੰ ਵੀ ਝੂਠ ਮੰਨੀ ਜਾਂਦਾ ਹੈ। ਪਤਾ ਨਹੀਂ ਅਸੀਂ ਕਿੰਨੇ ਕੁ ਆਪਣੇ ਸਕੇ ਸੰਬੰਧੀਆਂ ਨੂੰ ਇਸ ਸੰਸਾਰ ਦੇ ਉੱਪਰ ਮੋਢਾ ਦੇ ਦਿੱਤਾ, ਕਿੰਨੇ ਸਾਥੀ ਨੇ ਉਹ ਵਿਛੜ ਗਏ। ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਕਿੱਥੈ ਤੈਂਡੇ ਮਾਪਿਓ ਜਿਨੀ ਤੂੰ ਜਣਿਓ ਹੈ। ਹੇ ਫਰੀਦ, ਕਿੱਥੇ ਨੇ ਤੇਰੇ ਮਾਤਾ ਪਿਤਾ ਜਿਹੜੇ ਤੈਨੂੰ ਖਿਡਾਉਂਦੇ ਸੀ, ਲਾਡ ਲਡਾਉਂਦੇ ਸੀ, ਜਿਹਨੇ ਤੈਨੂੰ ਪਾਲਿਆ ਸੀ, ਜਿਨ੍ਹਾਂ ਨੇ ਤੇਰੇ ਮੂੰਹ ਦੇ ਵਿੱਚ ਭੋਜਨ, ਮਾਂ ਨੇ ਤੈਨੂੰ ਦੁੱਧ ਪਿਆਇਆ, ਪਿਤਾ ਨੇ ਭੋਜਨ ਦਾ ਬੰਦੋਬਸਤ ਕਰਿਆ, ਤੈਨੂੰ ਪੈਰਾਂ ਦੇ ਉੱਪਰ ਖੜ੍ਹਾ ਕੀਤਾ, ਭਾਵ ਤੁਰਨਾ ਸਿਖਾਇਆ। ਸਾਰਾ ਜੀਵਨ ਬੱਚੇ ਦਾ ਮਾਂ ਪਿਓ ਦੇ ਉੱਤੇ ਨਿਰਭਰ ਹੁੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਦੇਖ ਹੁਣ ਕਿੱਧਰ ਗਏ ਤੇਰੇ ਮਾਤਾ ਪਿਤਾ। ਬੁਢੇਪਾ ਆ ਗਿਆ ਤੇ ਮਾਤਾ ਪਿਤਾ ਇਸ ਸੰਸਾਰ ਤੋਂ ਕੂਚ ਕਰ ਗਏ। ਫਰੀਦਾ ਕਿੱਥੈ ਤੈਂਡੇ ਮਾਪਿਓ। ਬਾਬਾ ਫਰੀਦ ਜੀ ਕਹਿੰਦੇ, ਭਗਤ ਫਰੀਦ ਜੀ ਕਹਿੰਦੇ, ਕੀ ਤੂੰ ਕਦੇ ਇਸ ਗੱਲ ਦੇ ਉੱਪਰ ਸੋਚ ਵਿਚਾਰ ਕੀਤੀ ਹੈ ਕਿ ਜਿਨ੍ਹਾਂ ਨੇ ਤੈਨੂੰ ਜਣਿਆ ਸੀ, ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਸੀ, ਉਹ ਵੀ ਤੈਨੂੰ ਛੱਡ ਕੇ ਚਲੇ ਗਏ। ਜਿਨ੍ਹਾਂ ਦੇ ਕਰਕੇ ਕਿਉਂ ਮਾਤਾ ਪਿਤਾ ਦੀ ਉਦਾਹਰਣ ਦਿੱਤੀ ਹੈ ਸੰਗਤ ਜੀ, ਬੰਦੇ ਦਾ ਸਭ ਤੋਂ ਨੇੜੇ ਦਾ ਰਿਸ਼ਤਾ ਹੈ ਜਿਹੜਾ ਉਹ ਮਾਤਾ ਪਿਤਾ ਦਾ ਹੈ। ਹੁਣ ਅਸੀਂ ਆਖਾਂਗੇ ਔਲਾਦ ਦਾ ਕਾਹਤੋਂ ਨਹੀਂ? ਕਿਉਂਕਿ ਬੰਦਾ ਔਲਾਦ ਨੂੰ ਜਨਮ ਦਿੰਦਾ ਏ, ਪਰ ਬੰਦਾ ਖੁਦ ਕੋਈ ਵੀ ਹੋਵੇ, ਔਲਾਦ ਹੈ ਜਿਹੜੀ ਉਹ ਮਾਂ ਪਿਓ ਤੇ ਨਿਰਭਰ ਹੁੰਦੀ ਹੈ। ਜੰਮਦੇ ਬੱਚੇ ਨੂੰ ਮਾਤਾ ਪਿਤਾ ਦਾ ਹੀ ਸਹਾਰਾ ਹੁੰਦਾ ਹੈ। ਜੇਕਰ ਕੋਈ ਕਿਸੇ ਦਾ ਮਾਤਾ ਪਿਤਾ ਚਲਾ ਵੀ ਜਾਵੇ ਤਾਂ ਕੋਈ ਨਾ ਕੋਈ ਦੁਨੀਆ ਦੇ ਉੱਪਰ ਸਕੇ ਸੰਬੰਧੀ ਜਾਂ ਰਿਸ਼ਤੇਦਾਰ ਦੇ ਵਿੱਚੋਂ ਮਾਂ ਉਸ ਬੱਚੇ ਨੂੰ ਗੋਦ ਲੈ ਕੇ ਪਾਲਦੀ ਹੈ। ਮੈਂ ਫੇਰ ਦੁਹਰਾ ਦਿਆਂ ਕਿ ਜਨਮ ਤੋਂ ਲੈ ਕੇ ਜਿੰਨਾ ਚਿਰ ਬੱਚਾ ਬਚਪਨ ਦੇ ਵਿੱਚ ਆਉਂਦਾ ਏ, ਉਹ ਮਾਤਾ ਪਿਤਾ ਬਿਨਾਂ ਨਹੀਂ ਰਹਿ ਸਕਦਾ। ਜਿਨ੍ਹਾਂ ਬੱਚਿਆਂ ਦੇ ਜੰਮਣ ਵਾਲੇ ਮਾਤਾ ਪਿਤਾ ਵੀ ਚਲੇ ਜਾਂਦੇ ਨੇ, ਉਹਨਾਂ ਨੂੰ ਵੀ ਫਿਰ ਕੋਈ ਨਾ ਕੋਈ ਪਾਲਣ ਵਾਲਾ ਮਾਤਾ ਪਿਤਾ ਆਉਂਦਾ ਏ, ਕੋਈ ਨਾ ਕੋਈ ਗੋਦ ਲੈ ਕੇ ਪਾਲਦਾ ਏ। ਸਭ ਤੋਂ ਵੱਡਾ ਸਹਾਰਾ ਸਤਿਗੁਰੂ ਜੀ ਕਹਿੰਦੇ ਜ਼ਿੰਦਗੀ ਦਾ ਮਾਤਾ ਪਿਤਾ ਏ। ਇਸ ਕਰਕੇ ਸਭ ਤੋਂ ਨੇੜਲਾ ਰਿਸ਼ਤਾ ਵੀ ਸਤਿਗੁਰੂ ਜੀ ਨੇ ਮਾਤਾ ਪਿਤਾ ਦਾ ਮੰਨਿਆ ਹੈ। ਜਦੋਂ ਅਸੀਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਕੀ ਆਉਂਦਾ ਏ? ਜਨਨ ਪਿਤਾ ਲੋਕ ਸੁਤ ਬਨਿਤਾ। ਜਨਨ, ਜਨਨ ਉੱਥੇ ਸਿਹਾਰੀ ਹੈ ਨੰਨੇ ਨੂੰ। ਜਨਨ ਤੋਂ ਭਾਵ ਜਨਨੀ, ਜਿਹਨੇ ਤੈਨੂੰ ਇਸ ਦੁਨੀਆ ਤੇ ਜਨਮ ਦਿੱਤਾ, ਤੇਰੀ ਮਾਂ। ਪਿਤਾ ਪਿਓ, ਲੋਕ ਇਹ ਸਾਰੀ ਦੁਨੀਆ, ਸੁਤ ਤੇਰੇ ਔਲਾਦ, ਬਨਿਤਾ, ਬਨਿਤਾ ਕਹਿੰਦੇ ਨੇ ਵਹੁਟੀ ਨੂੰ, ਪਤਨੀ ਨੂੰ। ਜਨਨ ਭਾਵ ਜਨਨੀ ਮਾਂ, ਜਨਨ ਪਿਤਾ ਲੋਕ ਸੁਤ ਬਨਿਤਾ। ਸੁਤ ਤੋਂ ਭਾਵ ਹੈ ਪੁੱਤਰ, ਭਾਵ ਔਲਾਦ। ਤੋ ਸਭ ਤੋਂ ਪਹਿਲਾਂ ਰਿਸ਼ਤਾ ਮਾਂ ਪਿਓ ਦਾ ਹੈ। ਸਤਿਗੁਰੂ ਜੀ ਨੇ ਪਹਿਲਾਂ ਮਾਤਾ ਪਿਤਾ ਨੂੰ ਰੱਖਿਆ ਹੈ। ਕਿਉਂ? ਕਿਉਂਕਿ ਮਾਤਾ ਪਿਤਾ ਕਰਕੇ ਹੀ ਇੱਕ ਬੱਚਾ ਪਲਦਾ ਏ, ਇੱਕ ਬੱਚਾ ਆਪਣੇ ਪੈਰਾਂ ਦੇ ਉੱਪਰ ਰਿੜਨਾ ਸਿੱਖਦਾ ਏ ਤੇ ਫਿਰ ਹੌਲੀ ਹੌਲੀ ਤੁਰਨਾ ਸਿੱਖਦਾ ਏ, ਬੋਲਣਾ ਸਿੱਖਦਾ ਏ। ਭਾਵ ਸਾਰਾ ਜੀਵਨ ਮਾਤਾ ਪਿਤਾ ਤੇ ਨਿਰਭਰ ਹੈ। ਔਲਾਦ ਨੂੰ ਤੇ ਬਾਅਦ ਦੇ ਵਿੱਚ ਜਦੋਂ ਜਵਾਨ ਹੁੰਦਾ ਏ, ਵਿਆਹ ਹੁੰਦਾ ਏ, ਫਿਰ ਜਨਮ ਦਿੰਦਾ ਏ। ਪਹਿਲਾ ਰਿਸ਼ਤਾ ਮਾਂ ਦਾ ਰਿਸ਼ਤਾ ਏ, ਪਿਤਾ ਦਾ ਰਿਸ਼ਤਾ ਏ। ਤੇ ਸਤਿਗੁਰੂ ਜੀ ਕਹਿੰਦੇ, ਬਾਬਾ ਫਰੀਦ ਜੀ ਵਾਰ-ਵਾਰ ਸਮਝਾਉਣਾ ਕਰਦੇ ਨੇ ਕਿ ਫਰੀਦਾ ਕਿੱਥੇ ਤੈਂਡੇ ਮਾਪਿਓ, ਹੇ ਫਰੀਦ ਕਿੱਥੇ ਨੇ ਤੇਰੇ ਮਾਂ ਪਿਓ ਜਿਨ੍ਹਾਂ ਨੇ ਤੈਨੂੰ ਪੈਦਾ ਕੀਤਾ, ਜਿੰਨੀ ਤੂੰ ਜਣਿਓ ਹੈ, ਤੈਂ ਪਾਸੋਂ ਇਹ ਲੱਦ ਗਏ, ਉਹ ਤੇਰੇ ਪਾਸੋਂ ਚਲੇ ਗਏ। ਦੇਖ ਅੱਜ ਸਮਾਂ ਕਿੱਥੇ ਆ ਕੇ ਖੜਾ ਏ, ਕਿੱਥੇ ਆ ਕੇ ਰੁਕਿਆ ਏ। ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਪਾਲ ਕੇ ਐਡਾ ਵੱਡਾ ਕੀਤਾ, ਉਹ ਵੀ ਤੇਰਾ ਸੰਗ ਸਾਥ ਛੱਡ ਗਏ।
ਤੂੰ ਆਪਣੇ ਦੋਸਤਾਂ ਮਿੱਤਰਾਂ ਨੂੰ ਹੀ ਸੱਚੇ ਮੰਨੀ ਬੈਠਾ ਹੈ, ਜਿਹੜੇ ਤੈਨੂੰ ਜ਼ਿੰਦਗੀ ਦੇ ਵਿੱਚ ਜਦੋਂ ਤੇਰੇ ਕੋਲੇ ਧਨ ਦੌਲਤ ਹੈ, ਸੁੱਖ ਹੈ ਤਾਂ ਮਿਲੇ ਨੇ। ਕਿਉਂਕਿ ਸੰਗਤ ਜੀ, ਗੁਸਤਾਖੀ ਦੀ ਮਾਫੀ, ਅਮੀਰਾਂ ਦੇ ਬਹੁਤ ਦੋਸਤ ਹੁੰਦੇ ਨੇ ਪਰ ਗਰੀਬ ਦਾ ਕੋਈ ਦੋਸਤ ਨਹੀਂ ਹੁੰਦਾ। ਹੁਣ ਅਸੀਂ ਕਹਾਂਗੇ ਵਰਤ ਵਰਤਈਆ ਤਾਂ ਚਲੋ ਆਪਸ 'ਚ ਬੋਲ ਚਾਲ ਹੁੰਦੀ ਹੈ, ਪਰ ਗਰੀਬ ਤੋਂ ਸਾਰੇ ਪਾਸਾ ਵੱਟਦੇ ਨੇ। ਕਿਉਂ? ਕਿਧਰੇ ਕੋਈ ਵਗਾਰ ਨਾ ਗਲ ਪਾ ਦੇਵੇ। ਇਹਨੂੰ ਇੱਕ ਵਿਦਵਾਨ ਸ਼ਾਇਰ ਬੜਾ ਸੋਹਣਾ ਕਹਿੰਦਾ, ਕਹਿੰਦਾ ਦੋਸਤੀ ਅਮੀਰੋਂ ਕਾ ਖੇਲ ਹੈ। ਕਹਿੰਦਾ ਜਿਹੜੀ ਦੋਸਤੀ ਹੈ ਨਾ, ਲੋਕ ਬੜੀਆਂ ਬੜੀਆਂ ਛਾਲਾਂ ਮਾਰਦੇ ਨੇ, ਬੜੀਆਂ ਬੜੀਆਂ ਡੀਂਗਾਂ ਮਾਰਦੇ ਨੇ, ਮੇਰੇ ਇੰਨੇ ਮਿੱਤਰ ਨੇ, ਮੇਰੇ ਇੰਨੇ ਦੋਸਤ ਨੇ, ਮੇਰੀ ਇੰਨੀ ਜਾਣ ਪਛਾਣ ਹੈ। ਉਹ ਕਹਿੰਦਾ ਜਿਹੜੀ ਤੂੰ ਦੋਸਤੀ ਦੀਆਂ ਮਿੱਤਰਤਾ ਦੀਆਂ ਛਾਲਾਂ ਮਾਰਦਾ ਨਾ, ਇਹ ਸਾਰੀ ਪੈਸੇ ਕਰਕੇ ਹੈ। ਜੇ ਤੇਰੇ ਕੋਲੇ ਧਨ ਨਾ ਹੋਵੇ, ਤੂੰ ਬਿਲਕੁਲ ਕੰਗਾਲ ਹੋਵੇਂ, ਫਿਰ ਤੇਰੇ ਕੋਲੇ ਭਿਖਾਰੀਆਂ ਦੇ ਕਿੰਨੇ ਕੁ ਦੋਸਤ ਹੁੰਦੇ ਨੇ, ਮਾੜੇ ਮੰਗਤੇ ਫਕਰਾਂ ਦੇ ਕਿੰਨੇ ਕੁ ਦੋਸਤ ਹੁੰਦੇ ਨੇ। ਬਹੁਤੇ ਮਨੁੱਖ ਆਪਣੀ ਦੋਸਤੀ ਦੇ ਉੱਪਰ ਜਵਾਨੀ ਦੇ ਵਿੱਚ ਜਦੋਂ ਆ ਜਾਂਦੇ ਨੇ, ਗੁਮਾਨ ਕਰਦੇ ਨੇ ਕਿ ਮੇਰੀ ਇੰਨੀ ਜਾਣ ਪਛਾਣ ਹੈ, ਮੇਰੇ ਇੰਨੇ ਦੋਸਤ ਮਿੱਤਰ ਹਨ। ਪਰ ਸਤਿਗੁਰੂ ਜੀ ਕਹਿੰਦੇ ਉਹ ਸਾਰੇ ਤੇਰੇ ਨਾਲ ਤਾਂ ਹਨ ਜੇ ਤੇਰੇ ਕੋਲੇ ਸੁੱਖ ਹੈ, ਤੇਰੇ ਕੋਲੇ ਧਨ ਦੌਲਤ ਹੈ, ਐਸ਼ੋ ਇਸ਼ਰਤ ਹੈ, ਆਰਾਮ ਹੈ। ਤੇ ਜੇ ਤੂੰ ਕੰਗਾਲ ਹੋ ਜਾਵੇਂ ਫਿਰ ਤੇਰੇ ਕੋਈ ਲਵੇ ਵੀ ਨਹੀਂ ਖੜਨਾ, ਕਿਸੇ ਨੇ ਤੇਰਾ ਹਾਲ ਤੱਕ ਨਹੀਂ ਪੁੱਛਣਾ ਵੀ ਕਿਧਰੇ ਕੋਈ ਵਗਾਰ ਨਾ ਗਲ ਪਾ ਦੇਵੇ। ਤੋ ਇਸ ਕਰਕੇ ਉਹ ਵਿਦਵਾਨ ਕਹਿੰਦਾ ਇਹ ਜਿਹੜੇ ਦੋਸਤ ਮਿੱਤਰ ਹੁੰਦੇ ਨੇ ਅਮੀਰਾਂ ਦੇ ਹੁੰਦੇ ਨੇ, ਗਰੀਬ ਦਾ ਕੋਈ ਦੋਸਤ ਨਹੀਂ। ਕਿਉਂਕਿ ਦੋਸਤ ਦਾ ਅਸਲ ਅਰਥ ਤੇ ਉਹ ਹੈ ਜਿਹੜਾ ਦੁੱਖ ਵੰਡਾਵੇ, ਲੋੜ ਵੇਲੇ ਮਦਦ ਕਰੇ। ਹੋਰ ਕਿਸੇ ਨੂੰ ਬੁਲਾ ਲੈਣਾ, ਇਕੱਲਾ ਬੋਲਚਾਲ ਕਰ ਲੈਣਾ, ਤੋਰਾ ਫੇਰਾ ਕਰ ਲੈਣਾ, ਇਹ ਮਿੱਤਰਤਾ ਥੋੜ੍ਹੀ ਹੈ, ਇਹ ਦੋਸਤੀ ਥੋੜ੍ਹੀ ਹੈ। ਦੋਸਤੀ ਹੈ ਕਿਸੇ ਦੂਸਰੇ ਦਾ ਦੁੱਖ ਵੰਡਾਉਣਾ, ਕਿਸੇ ਦੀ ਮਦਦ ਕਰਨੀ। ਉਸ ਤੋਂ ਉੱਪਰ ਆਉਂਦੇ ਨੇ ਰਿਸ਼ਤੇਦਾਰ। ਸਤਿਗੁਰੂ ਜੀ ਕਹਿੰਦੇ ਇਹ ਵੀ ਤੇਰੇ ਨਾਲ ਤਾਂ ਨੇ ਜੇਕਰ ਤੇਰੇ ਕੋਲੇ ਚਾਰ ਪੈਸੇ ਨੇ, ਜੇਕਰ ਤੇਰੇ ਕੋਲੇ ਸੁੱਖ ਸਹੂਲਤ ਹੈ। ਇੱਕ ਛੜੇ ਛਟਾਂਕ ਦਾ ਕੌਣ ਰਿਸ਼ਤੇਦਾਰ ਹੋਵੇਗਾ ਜੀ? ਕਿਉਂ? ਕਿਉਂਕਿ ਉਹਦੇ ਕੋਲੇ ਕੋਈ ਸੁੱਖ ਸਹੂਲਤ ਨਹੀਂ।
ਤੋ ਸਤਿਗੁਰੂ ਜੀ ਕਹਿੰਦੇ ਜਿਹੜੇ ਰਿਸ਼ਤੇਦਾਰ ਨੇ ਇਹ ਵੀ ਤੇਰੇ ਨਾਲ ਤਾਂ ਖੜੇ ਨੇ ਤੇਰੇ ਕੋਲੇ ਜੇ ਸੁੱਖ ਹੈ। ਜਦੋਂ ਦੁੱਖ ਆ ਗਿਆ, ਦੁੱਖ ਆਇਆ ਨਹੀਂ, ਇਹਨਾਂ ਨੇ ਪਹਿਲਾਂ ਤੇਥੋਂ ਭੱਜ ਜਾਣਾ ਹੈ। ਜਦੋਂ ਬੰਦੇ ਤੇ ਮਾੜਾ ਸਮਾਂ ਆਉਂਦਾ ਹੈ ਨਾ, ਉਦੋਂ ਫਿਰ ਬੜੀ ਰਿਸ਼ਤੇਦਾਰੀ ਵੀ ਪਰਖ ਪਰਖੀ ਜਾਂਦੀ ਹੈ, ਯਾਰੀ ਵੀ ਪਰਖੀ ਜਾਂਦੀ ਹੈ। ਇਹਨੂੰ ਵਿਦਵਾਨ ਸੱਜਣ ਜਿਹੜੇ ਗੁਣੀ ਗਿਆਨੀ ਨੇ ਉਹ ਕਹਿੰਦੇ ਨੇ ਵੀ ਸੁੱਖ ਸੁੱਖ ਵੇਲੇ ਤਾਂ ਸਾਰੇ ਹੀ ਖੜ੍ਹ ਜਾਂਦੇ ਨੇ, ਯਾਰੀ ਦੋਸਤੀ ਰਿਸ਼ਤੇਦਾਰੀ ਇਹ ਦੁੱਖ ਵੇਲੇ ਪਤਾ ਲੱਗਦੀ ਹੈ ਵੀ ਕਿਹੜਾ ਅਸਲੀ ਰਿਸ਼ਤੇਦਾਰ ਹੈ, ਕਿਹੜਾ ਅਸਲੀ ਸੱਚਾ ਦੋਸਤ ਹੈ। ਤੋ ਸਤਿਗੁਰੂ ਜੀ ਕਹਿੰਦੇ ਕੋਈ ਵੀ ਤੇਰਾ ਐਸਾ ਮਿੱਤਰ ਇਸ ਦੁਨੀਆ ਤੇ ਨਹੀਂ ਜੋ ਤੇਰਾ ਸਦਾ ਸਹਾਈ ਹੋਵੇ ਸਿਵਾਏ ਉਸ ਪਰਮਾਤਮਾ ਤੋਂ। ਕੋਈ ਵੀ ਐਸਾ ਰਿਸ਼ਤੇਦਾਰ ਨਹੀਂ ਜੋ ਸਦਾ ਤੇਰੇ ਨਾਲ ਹੋਵੇ। ਇੱਥੋਂ ਤੱਕ ਕਿ ਜਿਹੜੇ ਮਾਂ ਪਿਓ ਨੇ ਤੈਨੂੰ ਜਨਮ ਦਿੱਤਾ ਉਹ ਵੀ ਤੇਰੇ ਨਾਲ ਨਹੀਂ ਰਹੇ, ਉਹ ਵੀ ਤੇਰੇ ਪਾਸੋਂ ਚਲੇ ਗਏ। ਤੇ ਤੂੰ ਕਿਸ ਗੱਲ ਦਾ ਗੁਮਾਨ ਕਰਦਾ ਏ, ਕਿਹੜੀ ਗੱਲ ਦਾ ਮਾਣ ਕਰਦਾ ਏ? ਤੇ ਤੈਂ ਪਾਸੋਂ ਇਹ ਲੱਦ ਗਏ, ਤੇਰੇ ਕੋਲੋਂ ਉਹ ਵਿਛੜ ਗਏ, ਸਾਰੇ ਚਲੇ ਗਏ, ਤੂੰ ਅਜੇ ਨਾ ਪਤੀਣੋ ਇਹ। ਫਰੀਦਾ ਕਿੱਥੈ ਤੈਂਡੈ ਮਾਪਿਆ, ਜਿੰਨੀ ਤੂੰ ਜਣਿਓ ਹੈ, ਤੈਂ ਪਾਸੋਂ ਇਹ ਲੱਦ ਗਏ, ਤੂੰ ਅਜੇ ਨਾ ਪਤੀਣੋ ਹੈ। ਤੇਰੇ ਪਾਸੋਂ ਉਹ ਚਲੇ ਗਏ ਪਰ ਤੈਨੂੰ ਹਜੇ ਵੀ ਸਮਝ ਨਹੀਂ ਆਈ। ਬਹੁਤੇ ਬੰਦੇ ਨਾ ਅੱਜ ਅੱਜ ਕੱਲ੍ਹ ਸੰਗਤ ਜੀ, ਕਿਉਂਕਿ ਆਸੇ-ਪਾਸੇ ਮਾਹੌਲ ਇਹੋ ਜਿਹਾ ਏ, ਕਲਯੁੱਗ ਦਾ ਪਹਿਰਾ ਏ, ਕੂੜ ਦਾ ਵਰਤਾਰਾ ਏ, ਸਾਨੂੰ ਇਹ ਲੱਗਦਾ ਰਹਿੰਦਾ ਏ, ਬੰਦੇ ਨੂੰ ਇਹ ਲੱਗਦਾ ਰਹਿੰਦਾ ਏ, ਜਾਂ ਕੋਈ ਜਦੋਂ ਕਹਿ ਲਓ ਵੀ ਬੰਦਾ ਜਵਾਨੀ ਦੇ ਵਿੱਚ ਹੈ, ਉਹਨੂੰ ਇੰਝ ਲੱਗਦਾ ਵੀ ਸਾਰੇ ਖਾਣੇ ਮੇਰੇ ਨਾਲ ਤਾਂ ਜੁੜੇ ਹੋਏ ਨੇ ਵੀ ਮੈਂ ਬੜਾ ਵਧੀਆ, ਪਰ ਉਹਦੇ ਪਿੱਛੇ ਅਸਲੀ ਵਜ੍ਹਾ ਹੁੰਦੀ ਉਹਦਾ ਧਨ ਦੌਲਤ ਪੈਸਾ। ਤੇ ਜਦੋਂ ਕਿਸੇ ਬੰਦੇ ਤੇ ਮ ਐਸਾ ਵੀ ਦੇਖਣ ਦੇ ਵਿੱਚ ਆਇਆ ਵੀ ਐਸੇ ਵੀ ਦੋਸਤ ਬੰਦੇ ਨੂੰ ਇਸ ਸੰਸਾਰ ਤੇ ਮਿਲਦੇ ਨੇ, ਜਦੋਂ ਬੰਦਾ ਬਾਹਰ ਵਿਚਰਦਾ ਏ, ਜਿਹੜੇ ਬੰਦੇ ਨੂੰ ਮਾੜੀ ਸੰਗਤ ਵਿੱਚ ਪਾ ਦਿੰਦੇ ਨੇ, ਐਸੇ ਦੋਸਤ ਮਿੱਤਰ ਵੀ ਮਿਲਦੇ ਨੇ। ਬੰਦਾ ਕਹਿੰਦਾ ਤੇ ਉਹਨਾਂ ਨੂੰ ਦੋਸਤ ਹੈ, ਪਰ ਸਤਿਗੁਰੂ ਜੀ ਕਹਿੰਦੇ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ। ਅਸਲ ਸੱਜਣ ਤਾਂ ਉਹ ਨੇ ਜਿਹੜੇ ਮੇਰੇ ਨਾਲ ਖੜਨ। ਇਹ ਕਿਹੜੀ ਸੱਜਣਤਾ ਈ, ਤੈਨੂੰ ਮਾੜੀ ਸੰਗਤ ਦੇ ਵਿੱਚ ਪਾ ਦਿੱਤਾ, ਨਸ਼ਿਆਂ ਦੇ ਵਿੱਚ ਪਾ ਦਿੱਤਾ। ਫਿਰ ਜਿੰਨਾ ਸਮਾਂ ਬੰਦੇ ਕੋਲੇ ਧਨ ਹੈ ਓਨਾ ਟਾਈਮ, ਕਿਉਂਕਿ ਆਮ ਤੌਰ ਤੇ ਜਿਹੜੇ ਅਸੀਂ ਦੇਖਦੇ ਹਾਂ ਨਾ ਨਸ਼ੇ ਵਾਲੇ ਮੁੰਡੇ, ਨਸ਼ੇ ਵਾਲੇ ਕਦੇ ਵੀ ਇਕੱਲੇ ਨਹੀਂ ਹੁੰਦੇ, ਇੱਕ ਦੋ ਨਾਲ ਸਾਥੀ ਹੁੰਦੇ ਹੀ ਹੁੰਦੇ ਨੇ। ਕਿਉਂ? ਕਿਉਂਕਿ ਕਿਸੇ ਨੂੰ ਨਸ਼ੇ ਵਿੱਚ ਪਾਉਣ ਵਾਸਤੇ ਕੋਈ ਨਾ ਕੋਈ ਬੁਰੀ ਸੰਗਤ ਚਾਹੀਦੀ ਹੈ।
ਹੁਣ ਉਹ ਜਿਹੜੇ ਨਸ਼ੇ ਦੇ ਵਿੱਚ ਪਾ ਦਿੰਦੇ ਨੇ, ਜਿੰਨਾ ਟਾਈਮ ਬੰਦੇ ਕੋਲੇ ਪੈਸਾ ਏ, ਧਨ ਦੌਲਤ ਏ, ਓਨਾ ਸਮਾਂ ਉਹਦੇ ਆਸੇ-ਪਾਸੇ ਮੰਡਰਾਉਣਗੇ। ਇੱਥੋਂ ਤੱਕ ਬੰਦੇ ਨੂੰ ਲੱਗਣ ਲੱਗ ਜਾਂਦਾ ਵੀ ਮੇਰਾ ਪਰਿਵਾਰ ਮੈਨੂੰ ਬਾਅਦ 'ਚ ਆ, ਪਹਿਲਾਂ ਮੈਨੂੰ ਮੇਰੇ ਦੋਸਤ ਮਿੱਤਰ ਨੇ। ਪਰ ਜਦੋਂ ਫਿਰ ਬੰਦਾ ਕੰਗਾਲ ਹੋ ਜਾਂਦਾ ਏ, ਨਸ਼ਾ ਖਰੀਦਣ ਵਾਸਤੇ ਪੈਸੇ ਨਹੀਂ ਰਹਿੰਦੇ, ਤਾਂ ਫਿਰ ਉਹਨੂੰ ਸਾਰੇ ਛੱਡ ਕੇ ਚਲੇ ਜਾਂਦੇ ਨੇ, ਉਦੋਂ ਕੋਈ ਦੋਸਤ ਨਹੀਂ ਖੜਦਾ। ਹੁਣ ਵੱਡੇ ਵੱਡੇ ਜਿਹੜਾ ਚਿੱਟੇ ਦਾ ਨਸ਼ਾ ਕਰਦੇ ਨੇ, ਅਖੀਰ ਤੇ ਮਾਂ ਪਿਓ ਹੀ ਨੇ ਜਿਹੜਾ ਦੁੱਖ ਸੁੱਖ ਵੰਡਾਉਂਦੇ ਨੇ। ਕੋਈ ਦੋਸਤ ਮਿੱਤਰ ਕੋਈ ਕੰਮ ਨਹੀਂ ਆਉਂਦਾ। ਇਸ ਕਰਕੇ ਨਸ਼ਾ ਇਹ ਜਿਹੜਾ ਉਹ ਬੰਦੇ ਨੂੰ ਵੈਸੇ ਆਮ ਤੌਰ ਤੇ ਕਹਿ ਦਿੱਤਾ ਜਾਂਦਾ ਏ ਕਿ ਬੰਦਾ ਨਸ਼ਾ ਕਰਦਾ ਏ, ਤਾਰਕਿਕ ਬੰਦੇ ਕਹਿ ਦਿੰਦੇ ਨੇ ਵੀ ਬੰਦਾ ਨਸ਼ਾ ਤਾਂ ਕਰਦਾ ਏ ਕਿ ਨਸ਼ੇ ਨਾਲ ਬੰਦੇ ਨੂੰ ਇਹ ਜਿਹਾ ਮਹਿਸੂਸ ਹੁੰਦਾ ਏ ਵੀ ਉਹਨੂੰ ਸਾਰਾ ਕੁਝ ਵਧੀਆ ਵਧੀਆ ਲੱਗਦਾ ਏ ਜਦੋਂ ਨਸ਼ਾ ਕਰ ਲੈਂਦਾ ਏ। ਸਤਿਗੁਰੂ ਜੀ ਕਹਿੰਦੇ ਠੀਕ ਹੈ, ਥੋੜ੍ਹੇ ਸਮੇਂ ਦਾ ਨਸ਼ਾ ਏ, ਥੋੜ੍ਹੇ ਸਮੇਂ ਦਾ ਰਸ ਏ, ਪਰ ਇਹਨੂੰ ਸੱਚ ਨਾਲੋਂ ਤੋੜ ਦਿੱਤਾ। ਇਹਨੇ ਝੂਠ ਨੂੰ ਸੱਚ ਮੰਨ ਲਿਆ ਤੇ ਸੱਚ ਨੂੰ ਝੂਠ ਮੰਨ ਲਿਆ। ਜਿਹੜੇ ਅਸਲ ਦੇ ਵਿੱਚ ਇਹਦੇ ਸਾਥੀ ਨੇ ਮਾਤਾ ਪਿਤਾ ਨੇ, ਕਿਉਂਕਿ ਜੀਵਨ ਦੇ ਵਿੱਚ ਸਭ ਤੋਂ ਵੱਡਾ ਸਾਥੀ ਮਾਤਾ ਪਿਤਾ ਹੀ ਹੁੰਦੇ ਨੇ। ਇੱਕ ਬੰਦੇ ਤੋਂ ਉਹਦਾ ਪਤੀ ਤੋਂ ਪਤਨੀ, ਪਤਨੀ ਤੋਂ ਪਤੀ, ਇਸੇ ਤਰ੍ਹਾਂ ਔਲਾਦ, ਇਹ ਨਾ ਵੀ ਮੰਨ ਸਕਦੇ ਨੇ ਗੱਲ ਨੂੰ, ਪਰ ਮਾਤਾ ਪਿਤਾ ਆਪਣੇ ਬੱਚੇ ਦੀ ਜ਼ਰੂਰ ਸੁਣਦੇ ਨੇ। ਬੰਦਾ ਵੱਡਾ ਵੀ ਹੋ ਜਾਵੇ, ਜਵਾਨ ਹੋ ਜਾਵੇ, ਵਿਆਹਿਆ ਵਰਿਆ ਹੋ ਜਾਵੇ, ਉਹਨੂੰ ਵੀ ਇਹ ਲੱਗਦਾ ਹੈ ਕਿ ਮੈਂ ਆਪਣਾ ਦੁੱਖ ਆਪਣੇ ਮਾਂ ਪਿਓ ਨਾਲ ਹੀ ਸਾਂਝਾ ਕਰ ਸਕਦਾ, ਆਪਣੇ ਪਤੀ ਪਤਨੀ ਪਤਨੀ ਨਾਲ ਵੀ ਉਹ ਗੱਲ ਸਾਂਝੀ ਨਹੀਂ ਕਰ ਸਕਦਾ, ਪਤਨੀ ਪਤੀ ਨਾਲ ਵੀ ਸਾਂਝੀ ਨਹੀਂ ਕਰ ਸਕਦੀ, ਔਲਾਦ ਨਾਲ ਵੀ ਸਾਂਝੀ ਨਹੀਂ ਹੁੰਦੀ, ਕਿਉਂਕਿ ਮਾਤਾ ਪਿਤਾ ਮੂੰਹ ਦੀ ਰਮਜ ਪਛਾਣ ਦਿੰਦੇ ਨੇ। ਮਨੁੱਖ ਦੇ ਚਿਹਰੇ ਨੂੰ ਦੇਖ ਕੇ ਹੀ ਉਹ ਦੱਸ ਦਿੰਦੇ ਨੇ ਵੀ ਸਾਡਾ ਜਿਹੜਾ ਇਹ ਬੱਚਾ ਏ, ਇਹ ਖੁਸ਼ ਲੱਗ ਰਿਹਾ ਏ ਕਿ ਸੋਗ ਲੱਗ ਰਿਹਾ, ਜਿਹਨੂੰ ਕਹਿੰਦੇ ਨੇ ਮਾਤਾ ਮੂੰਹ ਪਛਾਣ ਲੈਂਦੀ ਹੈ। ਤੋ ਨਸ਼ੇ 'ਚ ਬੰਦਾ ਇੰਨਾ ਅਚੇਤਨ ਹੋ ਜਾਂਦਾ ਏ, ਇੰਨਾ ਜ਼ਿਆਦੇ ਗੁੰਮ ਹੋ ਜਾਂਦਾ ਏ ਕਿ ਉਹਨੂੰ ਸੱਚ ਸੱਚ ਨਹੀਂ ਦਿਖਾਈ ਦਿੰਦਾ, ਉਹਨੂੰ ਝੂਠ ਝੂਠ ਸੱਚ ਲੱਗਣ ਲੱਗ ਜਾਂਦਾ ਏ ਤੇ ਸੱਚ ਝੂਠ ਲੱਗਣ ਲੱਗ ਜਾਂਦਾ ਏ। ਜਿਹੜੇ ਉਹਨੂੰ ਨਸ਼ਾ ਦਿੰਦੇ ਨੇ ਉਹ ਉਹਨੂੰ ਚੰਗੇ ਲੱਗਦੇ ਨੇ, ਤੇ ਜਿਹੜੇ ਮਾਤਾ ਪਿਤਾ ਉਹਨੂੰ ਨਸ਼ੇ ਤੋਂ ਹਟਾਉਂਦੇ ਨੇ, ਭੈਣ ਭਰਾ ਨਸ਼ੇ ਤੋਂ ਹਟਾਉਂਦੇ ਨੇ, ਕੋਈ ਚੰਗੇ ਸਾਥੀ ਨਸ਼ੇ ਤੋਂ ਹਟਾਉਂਦੇ ਨੇ, ਉਹ ਉਹਨੂੰ ਮਾੜੇ ਲੱਗਦੇ ਨੇ। ਉਹ ਕਹਿੰਦਾ ਵੀ ਨਹੀਂ, ਇਸ ਕਰਕੇ ਨਸ਼ਾ ਕਿਸੇ ਵੀ ਪ੍ਰਕਾਰ ਦਾ ਹੋਵੇ, ਉਹਨੂੰ ਸਤਿਗੁਰੂ ਜੀ ਨੇ ਗੁਰਸਿੱਖ ਨੂੰ ਇਹ ਗੱਲ ਆਖੀ ਹੈ ਵੀ ਕਿਸੇ ਪ੍ਰਕਾਰ ਦਾ ਵੀ ਨਸ਼ਾ ਨਹੀਂ ਵਰਤਣਾ। ਕਿਉਂ? ਕਿਉਂਕਿ ਨਸ਼ਾ ਤੇਰੇ ਮਨ ਨੂੰ ਅਚੇਤ ਕਰ ਦਿੰਦਾ ਹੈ। ਤੈਨੂੰ ਪਤਾ ਨਹੀਂ ਲੱਗਦਾ, ਸੁੱਧ ਬੁੱਧ ਨਹੀਂ ਰਹਿੰਦੀ ਵੀ ਕੌਣ ਮੇਰਾ ਕੌਣ ਬੇਗਾਨਾ। ਬੜੇ ਬੰਦੇ ਅਸੀਂ ਦੇਖਦੇ ਹਾਂ, ਪੁਰਾਣੇ ਸਮਿਆਂ ਤੋਂ ਗੱਲਾਂ ਚੱਲੀ ਚੱਲੀਆਂ ਆਉਂਦੀਆਂ ਨੇ, ਜੇਕਰ ਕਿਸੇ ਤੋਂ ਕੋਈ ਸੱਚ ਕਢਵਾਉਣਾ ਹੋਵੇ ਮੂੰਹੋਂ ਤਾਂ ਉਹਨੂੰ ਨਸ਼ਾ ਕਰਾ ਦਿਓ। ਕਹਿੰਦੇ ਵੀ ਨਸ਼ੇ 'ਚ ਬੰਦਾ ਸੱਚ ਬੋਲ ਦਿੰਦਾ, ਸਾਰੀ ਗੱਲ ਸਹੀ ਦੱਸ ਦਿੰਦਾ। ਤੋ ਨਸ਼ੇ ਦੇ ਵਿੱਚ ਬੰਦਾ ਉਹ ਹਾਲਤ ਦੇ ਵਿੱਚ ਨਹੀਂ ਰਹਿੰਦਾ ਜੋ ਉਹਦੀ ਮਨ ਦੀ ਅਸਲੀ ਹਾਲਤ ਹੈ। ਉਹਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਮੈਂ ਇਹ ਬੰਦੇ ਨੂੰ ਸੌ ਆਪਣੇ ਪਰਦੇ ਵਾਲੀਆਂ ਗੱਲਾਂ ਜਿਹੜੀਆਂ ਤੇ ਪਰਦਾ ਪਾ ਕੇ ਰੱਖਣਾ ਜ਼ਰੂਰੀ ਹੈ ਪਰਿਵਾਰ ਕਰਕੇ, ਸਮਾਜ ਕਰਕੇ, ਉਹ ਵੀ ਨਸ਼ੇ ਵਿੱਚ ਆ ਕੇ ਦੂਸਰੇ ਨੂੰ ਦੱਸ ਦਿੰਦਾ ਹੈ। ਪਰਦੇ ਵਾਲੀ ਗੱਲ ਵੀ ਨਸ਼ੇ ਵਾਲਾ ਬੰਦਾ ਨਸ਼ੇ ਦੇ ਵਿੱਚ ਧੁੱਤ ਹੋ ਕੇ ਉਹਦਾ ਚੇਤਨ ਮਨ ਹੈ ਜਿਹੜਾ ਉਹ ਖਤਮ ਹੋ ਜਾਂਦਾ, ਅਚੇਤਨ ਮਨ ਚੱਲ ਪੈਂਦਾ, ਭਾਵ ਪਤਾ ਹੀ ਨਹੀਂ ਲੱਗਦਾ, ਜੋ ਕੁਝ ਮਨ ਚ ਆਇਆ ਉਹੀ ਬੋਲੀ ਜਾਂਦਾ, ਉਹੀ ਕਹੀ ਜਾਂਦਾ। ਫਿਰ ਜਦੋਂ ਬਾਅਦ ਦੇ ਵਿੱਚ ਸੁਰਤ ਆਉਂਦੀ ਹੈ, ਹੋਸ਼ ਸੰਭਲਦੀ ਹੈ, ਫਿਰ ਪਛਤਾਉਂਦਾ ਹੈ ਵੀ ਮੈਂ ਕਾਹਤੋਂ ਦੱਸਿਆ, ਮੈਂ ਤੇ ਆਪਣਾ ਸਾਰਾ ਪਰਦਾ ਦੇ ਦਿੱਤਾ। ਬੜੇ ਲੋਕ ਇਸੇ ਕਰਕੇ ਇੱਕ ਦੂਸਰੇ ਨੂੰ ਨਸ਼ਾ ਕਰਵਾਉਂਦੇ ਨੇ ਵੀ ਇਹ ਤੋਂ ਸਾਰੀਆਂ ਗੱਲਾਂ ਇਹਦਾ ਭੇਦ ਲਈਏ। ਬਥੇਰੇ ਲੋਕ ਇਸ ਕਰਕੇ ਨਸ਼ਾ ਕਰਵਾਉਂਦੇ ਨੇ ਕਿ ਅਸੀਂ ਜੇ ਇਹ ਨਸ਼ਾ ਕਰੇਗਾ ਤਾਂ ਸਾਨੂੰ ਵੀ ਨਾਲ ਨਸ਼ਾ ਮਿਲੇਗਾ। ਤੋ ਸਤਿਗੁਰੂ ਜੀ ਕਹਿੰਦੇ ਨਸ਼ਾ ਤੈਨੂੰ ਜਦੋਂ ਅਚੇਤ ਕਰ ਦਿੰਦਾ ਏ, ਤੇਰਾ ਦਿਮਾਗ ਹੀ ਕੰਮ ਕਰਨੋਂ ਹਟ ਗਿਆ, ਤੇਰੀ ਸਮਝ ਹੀ ਕੰਮ ਕਰਨੋਂ ਹਟ ਗਈ, ਤੂੰ ਇੰਨਾ ਧੁੱਤ ਹੋ ਗਿਆ ਕਿ ਤੂੰ ਪਾਗਲਾਂ ਦੀ ਸਥਿਤੀ ਦੇ ਵਿੱਚ, ਇੱਕ ਅਣਜਾਣ ਜਣੇ ਦੀ ਸਥਿਤੀ ਦੇ ਵਿੱਚ ਹੋ ਗਿਆ। ਤੂੰ ਉਸ ਬੰਦੇ ਨੂੰ ਵੀ ਆਪਣੇ ਘਰ ਦਾ ਭੇਤ ਦੇ ਦਿੱਤਾ ਜਿਹੜਾ ਕਿ ਬਿਲਕੁਲ ਵੀ ਵਿਸ਼ਵਾਸ ਕਰਨ ਯੋਗ ਨਹੀਂ, ਤਾਂ ਫਿਰ ਅਜਿਹਾ ਨਸ਼ਾ ਕਿਉਂ ਕਰਨਾ? ਜੇਕਰ ਤੂੰ ਨਸ਼ਾ ਕਰਨਾ ਹੀ ਹੈ ਤਾਂ ਪਰਮਾਤਮਾ ਦੇ ਨਾਮ ਦਾ ਕਰ। ਕਿਉਂ? ਕਿਉਂਕਿ ਜਿੰਨਾ ਇਹ ਨਾਮ ਦਾ ਨਸ਼ਾ ਤੈਨੂੰ ਚੜੂਗਾ, ਓਨਾ ਹੀ ਤੇਰਾ ਮਨ ਹੈ ਜਿਹੜਾ ਉਹ ਖੁਸ਼ਹਾਲੀ ਦੇ ਵਿੱਚ, ਆਨੰਦ ਦੇ ਵਿੱਚ, ਓਨਾ ਰਸ ਦੇ ਵਿੱਚ ਆਉਣਾ ਸ਼ੁਰੂ ਹੋ ਜਾਏਗਾ ਤੇ ਤੈਨੂੰ ਦੁਨੀਆ ਦੀ ਸਾਰੀ ਸੋਝੀ ਹੋਣੀ ਸ਼ੁਰੂ ਹੋ ਜਾਏਗੀ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਤੋ ਜਿਹੜੇ ਮਿੱਤਰ ਨੇ, ਅਸੀਂ ਮਿੱਤਰਾਂ ਦੀ ਗੱਲ ਕਰ ਰਹੇ ਸੀ, ਦੋਸਤਾਂ ਦੀ ਗੱਲ ਕਰ ਰਹੇ ਸੀ ਕਿ ਬੰਦੇ ਨੂੰ ਬੜਾ ਗੁਮਾਨ ਹੁੰਦਾ ਹੈ, ਬੜਾ ਮਾਣ ਹੁੰਦਾ ਹੈ ਕਿ ਮੇਰੇ ਦੋਸਤ ਮਿੱਤਰ ਨੇ। ਸਤਿਗੁਰੂ ਜੀ ਕਹਿੰਦੇ ਤੇਰੇ ਕੋਲੇ ਧਨ ਦੌਲਤ ਹੈ, ਠੀਕ ਆ, ਤੇਰੇ ਨਾਲ ਅੱਜ ਚਾਰ ਜਣੇ ਫਿਰਦੇ ਨੇ, ਜਦੋਂ ਤੇਰੇ ਤੇ ਦੁੱਖ ਆਇਆ ਉਦੋਂ ਵੇਖਾਂਗੇ ਤੇਰੇ ਨਾਲ ਕੌਣ ਖੜਦਾ ਹੈ।
ਜਦੋਂ ਅਸੀਂ ਅੱਜ ਦੇ ਸਮੇਂ ਦੇ ਵਿੱਚ ਦੇਖਦੇ ਹਾਂ, ਕਿਸੇ ਕੋਲੇ ਇੰਨਾ ਸਮਾਂ ਵੀ ਨਹੀਂ, ਕਿਸੇ ਕੋਲੇ ਇੰਨਾ ਟਾਈਮ ਵੀ ਨਹੀਂ ਕਿ ਬੰਦਾ ਬੰਦੇ ਦਾ ਦੁੱਖ ਦੋ ਘੜੀਆਂ ਬਹਿ ਕੇ ਸੁਣ ਹੀ ਲਵੇ। ਅਜਿਹਾ ਵਰਤਾਰਾ ਏ ਸਤਿਗੁਰੂ ਜੀ ਕਹਿੰਦੇ ਕਲਯੁਗ ਦਾ, ਚਾਰ ਚਾਰ ਪੰਜ ਪੰਜ ਘੰਟੇ ਬੰਦਾ ਵਿਅਰਥ ਗਵਾ ਦਿੰਦਾ ਏ, ਮੋਬਾਇਲ ਤੇ ਲਾ ਦਿੰਦਾ ਏ, ਪਰ ਕਿਸੇ ਦਾ ਦੋ ਘੜੀ ਬਹਿ ਕੇ ਦੁੱਖ ਨਹੀਂ ਸੁਣ ਸਕਦਾ, ਕਿਸੇ ਦਾ ਮਨ ਹੌਲਾ ਨਹੀਂ ਕਰ ਸਕਦਾ। ਕਿਸੇ ਦੇ ਮਨ ਦਾ ਬੋਝ ਲਾਹੁਣਾ, ਭਾਵ ਕਿਸੇ ਦੁਖੀ ਬੰਦੇ ਦਾ ਦੁੱਖ ਸੁਣਨਾ, ਇਹ ਵੀ ਇੱਕ ਬਹੁਤ ਵੱਡਾ ਪੁੰਨ ਕਰਮ ਹੈ। ਉਹ ਨਹੀਂ ਵੀ ਜਿਹੜਾ ਅਸੀਂ ਸਵਾਦ ਲੈਣ ਦੇ ਮਾਰੇ, ਕਈ ਵਾਰ ਸਾਨੂੰ ਖੁਸ਼ੀ ਹੁੰਦੀ ਹੈ ਵੀ ਯਾਰ ਇਹ ਦੁੱਖ ਦੁਖੀ ਹੈ, ਅੰਦਰੋਂ ਤਾਂ ਖੁਸ਼ੀ ਹੁੰਦੀ ਹੈ, ਪਰ ਮੂਹਰੋਂ ਉੱਤੋਂ ਉੱਤੋਂ ਹਾਂ ਹਾਂ ਕਰੀ ਜਾਂਦੇ ਵੀ ਹੋਰ ਦੱਸ ਕੀ ਹੋ ਗਿਆ, ਕਿਉਂ ਹੋ ਗਿਆ, ਅੰਦਰੋਂ ਮਨ ਰਸ ਲੈ ਰਿਹਾ ਹੁੰਦਾ। ਉਹ ਨਹੀਂ, ਜਦੋਂ ਇਹ ਭਾਵਨਾ ਹੋਵੇ ਵੀ ਯਾਰ ਇਹ ਬੰਦਾ ਦੁਖੀ ਹੈ, ਮੈਂ ਇਸ ਦਾ ਦੁੱਖ ਵੰਡਾਉਣਾ ਏ, ਇਹਨੂੰ ਕੋਈ ਨਾ ਕੋਈ ਧਰਵਾਸਾ ਦੇਣਾ ਏ, ਤਾਂ ਸਤਿਗੁਰੂ ਜੀ ਕਹਿੰਦੇ ਕਿਸੇ ਦਾ ਦੁੱਖ ਸੁਣਨਾ ਇਹ ਵੀ ਬਹੁਤ ਵੱਡਾ ਪੁੰਨ ਹੈ। ਸੁੱਖ ਵੰਡਾਉਣ ਸਾਰੇ ਆ ਜਾਂਦੇ ਨੇ, ਪਰ ਦੁੱਖ ਵੰਡਾਉਣ ਕੋਈ ਟਾਵਾਂ ਵਿਰਲਾ ਹੀ ਆਉਂਦਾ ਹੈ, ਕੋਈ ਸਾਧੂ ਸੰਤ ਹੀ ਆਉਂਦਾ ਹੈ। ਨਹੀਂ ਲੋਕਾਚਾਰੀ ਹੈ ਜਿਹੜੀ ਸਤਿਗੁਰੂ ਜੀ ਕਹਿੰਦੇ ਉਹ ਚੱਲੀ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਮਿੱਤਰ ਤੇ ਬਹੁਤ ਦੂਰ ਹੋ ਗਏ, ਤੇਰੇ ਮਾਤਾ ਪਿਤਾ ਹੀ ਤੈਨੂੰ ਛੱਡ ਕੇ ਚਲੇ ਗਏ, ਤੂੰ ਹਜੇ ਤੱਕ ਨਹੀਂ ਸਮਝਦਾ ਕਿਹਨੂੰ ਆਪਣਾ ਬਣਾਏਗਾ। ਕੋਈ ਤੇਰਾ ਆਪਣਾ ਨਹੀਂ, ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਪਾਲਿਆ ਪੋਸਿਆ, ਇੰਨੇ ਵੱਡੇ ਕੀਤਾ, ਉਹ ਵੀ ਤੈਨੂੰ ਛੱਡ ਕੇ ਚਲੇ ਗਏ। ਆਪਣਾ ਤੇ ਕੇਵਲ ਸਤਿਗੁਰੂ ਜੀ ਕਹਿੰਦੇ ਬੰਦੇ ਦੀ ਜ਼ਿੰਦਗੀ ਉਲਟ ਹੈ। ਅਸਲ ਦੇ ਵਿੱਚ ਪਰਮਾਤਮਾ ਆਪਣਾ ਹੈ, ਬਾਕੀ ਸਾਰਾ ਕੁਝ ਬੇਗਾਨਾ ਹੈ। ਪਰ ਬੰਦੇ ਨੇ ਉਲਟ ਸਮਝ ਰੱਖਿਆ, ਸਭ ਕੁਛ ਆਪਣਾ, ਇੱਕ ਰਾਮ ਪਰਾਇਆ। ਕਹਿੰਦਾ ਬਾਕੀ ਸਾਰਾ ਕੁਝ ਤਾਂ ਮੇਰਾ ਏ, ਪਰ ਇੱਕ ਜਿਹੜਾ ਪਰਮਾਤਮਾ ਏ ਉਹ ਬੇਗਾਨਾ ਏ। ਤੋ ਸਤਿਗੁਰੂ ਜੀ ਕਹਿੰਦੇ ਕਿ ਜਿਨ੍ਹਾਂ ਦੇ ਸਿਰ ਤੋਂ ਤੂੰ ਇਸ ਸੰਸਾਰ ਤੇ ਆਇਆ, ਉਹ ਵੀ ਤੈਨੂੰ ਛੱਡ ਕੇ ਚਲੇ ਗਏ, ਹੋਰ ਤੂੰ ਕਿਹਦਾ ਗੁਮਾਨ ਕਰਦਾ ਏ? ਇਹ ਜਿਹੜੇ ਦੁਨੀਆ ਦੇ ਰਿਸ਼ਤੇ ਨਾਤੇ ਸਕੇ ਸੰਬੰਧੀ, ਇਹ ਸਾਰੇ ਮਹਾਰਾਜ ਕਹਿੰਦੇ ਬਿਨਸਣਹਾਰ ਨੇ। ਕਿਸੇ ਨੇ ਸਥਿਰ ਨਹੀਂ ਰਹਿਣਾ, ਕਿਸੇ ਨੇ ਥਿਰ ਨਹੀਂ ਰਹਿਣਾ, ਕਿਸੇ ਨੇ ਤੇਰੇ ਨਾਲ ਸਦਾ ਨਹੀਂ ਰਹਿਣਾ। ਇਹ ਮਨ ਹਜੇ ਵੀ ਪਤੀਨੋ ਇਹ, ਤੈਂ ਅਜੇ ਨਾ ਪਤੀਨੋ ਇਹ। ਬਾਬਾ ਫਰੀਦ ਜੀ ਕਹਿੰਦੇ ਹਜੇ ਵੀ ਤੈਨੂੰ ਸਮਝ ਨਹੀਂ ਆਈ, ਹਜੇ ਵੀ ਤੂੰ ਪਤੀਜਿਆ ਨਹੀਂ, ਹਜੇ ਵੀ ਤੇਰੀ ਅਕਲ ਨਹੀਂ ਖੁੱਲਦੀ ਕਿ ਕੇਵਲ ਪਰਮਾਤਮਾ ਹੀ ਆਪਣਾ ਹੈ।
ਏਕਾ ਏਕਾ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਹੇ ਪਰਮਾਤਮਾ, ਬਸ ਇੱਕ ਤੂੰ ਹੀ ਹੈ, ਇੱਕ ਤੂੰ ਹੀ ਹੈ, ਇੱਕ ਤੂੰ ਹੀ ਹੈ ਜੋ ਮੇਰਾ ਸੱਚਾ ਸਾਥੀ ਹੈ, ਜੋ ਮੇਰਾ ਅਸਲ ਸਹਾਈ ਹੈ। ਬਾਕੀ ਸਾਰੇ ਤਾਂ ਕੀ ਪਤਾ ਕਦੋਂ ਕਿਹੜੇ ਨੇ ਚਲੇ ਜਾਣਾ ਹੈ। ਤੇ ਜਿਹੜੇ ਸਦਾ ਨਾਲ ਪਰਮਾਤਮਾ ਹਰ ਇੱਕ ਜੀਵ ਦੇ ਨਾਲ ਹੈ, ਉਹਨੂੰ ਬੰਦਾ ਅਰਾਧਦਾ ਨਹੀਂ। ਜਿਨ੍ਹਾਂ ਨੇ ਬੰਦੇ ਤੋਂ ਵਿਛੜ ਜਾਣਾ ਹੈ, ਉਹਨਾਂ ਵਾਸਤੇ ਬੰਦੇ ਕੋਲੇ ਸਾਰਾ ਸਮਾਂ ਹੈ। ਜਿਹੜਾ ਸਦਾ ਸਹਾਈ ਹੈ, ਉਹਦੇ ਵਾਸਤੇ ਇੱਕ ਮਿੰਟ ਵੀ ਨਹੀਂ, ਇੱਕ ਖਿਣ ਵੀ ਨਹੀਂ। ਤੋ ਫਿਰ ਕੀ ਹੁੰਦਾ ਹੈ ਜਦੋਂ ਪਰਮਾਤਮਾ ਤੋਂ ਦੂਰ ਹੁੰਦਾ ਹੈ? ਕਿਉਂਕਿ ਪਰਮਾਤਮਾ ਦਾ ਸਹਾਰਾ ਹੀ ਸੱਚਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਦੁੱਖ ਪਾਉਂਦਾ ਹੈ। ਜਿਹੜੇ ਪਰਮਾਤਮਾ ਦੇ ਹੁਕਮ ਦੇ ਅੰਦਰ ਸਾਰਾ ਕੁਝ ਹੈ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਉਸ ਪਰਮਾਤਮਾ ਦੇ ਹੁਕਮ ਨੂੰ ਬੁੱਝ, ਉਸ ਪਰਮਾਤਮਾ ਦੇ ਰਜ਼ਾ ਨੂੰ ਮੰਨ, ਉਸ ਪਰਮਾਤਮਾ ਦੇ ਭਾਣੇ ਨੂੰ ਮੰਨ। ਹੁਣ ਪਹਿਲੀ ਪੰਕਤੀ ਸਤਿਗੁਰੂ ਜੀ ਕਹਿੰਦੇ ਨੇ ਕਿ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਏ। ਦੇਖ ਇੰਨੀ ਸ੍ਰਿਸ਼ਟੀ ਬਣੀ ਹੈ। ਆਕਾਰ ਕਹਿੰਦੇ ਨੇ ਕਿਸੇ ਚੀਜ਼ ਦੀ ਸ਼ਕਲ, ਕਿਸੇ ਚੀਜ਼ ਦੀ ਸ਼ੇਪ, ਜਾਂ ਕਹਿ ਦਈਏ ਅਸੀਂ ਕਿਸੇ ਚੀਜ਼ ਦੀ ਬਣਤਰ। ਸਤਿਗੁਰੂ ਜੀ ਕਹਿੰਦੇ ਜਿੰਨਾ ਵੀ ਪਸਾਰਾ ਤੁਹਾਨੂੰ ਇਸ ਸੰਸਾਰ ਤੇ ਦਿਖਾਈ ਦਿੰਦਾ ਏ, ਜਿੰਨਾ ਵੀ ਦੁਨੀਆ ਦੇ ਵਿੱਚ ਪਸਾਰਾ, ਜੋ ਵੀ ਪਸਾਰਾ ਏ, ਭਾਂਤ ਭਾਂਤ ਦੇ ਜੀਵ ਨੇ, ਫੇਰ ਪਰਮਾਤਮਾ ਦੀ ਐਡੀ ਅਚਰਜ ਖੇਡ ਹੈ ਜਿਹੜੀ ਕਹੀ ਨਹੀਂ ਜਾ ਸਕਦੀ। ਕਿਉਂ? ਕਿਉਂਕਿ ਵਿਆਖਿਆ ਕਰ ਹੀ ਨਹੀਂ ਸਕਦੇ। ਕਿਉਂ ਨਹੀਂ ਕਰ ਸਕਦੇ? ਸਤਿਗੁਰੂ ਜੀ ਕਹਿੰਦੇ ਪੰਜ ਤੱਤਾਂ ਦੇ ਨਾਲ ਸਾਰੇ ਜੀਵਾਂ ਦਾ ਸਰੀਰ ਬਣਾਇਆ ਹੈ, ਪਰ ਸਾਰਿਆਂ ਦਾ ਸਰੀਰ ਅਲੱਗ-ਅਲੱਗ ਹੈ। ਕਿੰਨੀਆਂ ਜੂਨਾਂ ਬਣਾਈਆਂ ਨੇ ਪਰਮਾਤਮਾ ਨੇ। ਫਿਰ ਮਨੁੱਖ ਹੈ, ਇਹਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਪਾਤਸ਼ਾਹ ਜੀ ਗੁਰਬਾਣੀ ਵਿੱਚ ਵੀ ਉਚਾਰਨ ਕਰਦੇ ਨੇ। ਇਸੇ ਤਰ੍ਹਾਂ ਸਤਿਗੁਰੂ ਜੀ ਦਾ ਬਚਨ ਆਉਂਦਾ ਏ ਭਗਤ ਸਾਹਿਬਾਨ ਜੀ ਦਾ ਕਿ ਚੱਚਾ ਰਚਤ ਚਿੱਤਰ ਹੈ ਭਾਰੀ। ਦੇਖੋ ਪ੍ਰਮਾਤਮਾ ਨੇ ਕਿੱਡਾ ਤਕੜਾ ਚਿੱਤਰ, ਕਿੱਡਾ ਤਕੜਾ ਆਕਾਰ ਬਣਾਇਆ ਏ। ਸਾਰੇ ਜੀਵ ਪ੍ਰਮਾਤਮਾ ਨੇ ਪੰਜ ਤੱਤਾਂ ਤੋਂ ਬਣਾਏ ਨੇ। ਸਾਰੇ ਬੰਦੇ, ਮਨੁੱਖਾਂ ਦੀ ਗੱਲ ਕਰ ਲਈਏ ਜੇ ਅਸੀਂ ਜੋ ਜੂਨਾਂ ਦੀ ਗੱਲ ਕਰ ਲਈਏ ਤਾਂ ਸਭ ਤੋਂ ਸ੍ਰੇਸ਼ਟ ਮਨੁੱਖਾ ਜੂਨ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਭ ਤੋਂ ਸ੍ਰੇਸ਼ਟ ਜੂਨ ਹੈ ਜਿਹੜੀ ਬੰਦੇ ਦੀ ਹੈ। ਹੁਣ ਬੰਦੇ ਦਾ ਜਦੋਂ ਆਕਾਰ ਬਣਦਾ ਏ ਤਾਂ ਪੰਜ ਤੱਤਾਂ ਤੋਂ ਹੀ ਬਣਦਾ ਏ। ਹਰ ਇੱਕ ਦੇ ਮਾਸ ਹੈ, ਮਿੱਟੀ ਤੋਂ ਬਣਿਆ ਹੈ, ਅਗਨੀ ਹੈ, ਪਾਣੀ ਹੈ, ਸਰੀਰ ਦੇ ਵਿੱਚ ਜਲ ਹੈ, ਅਗਨੀ ਹੈ।
ਮਿੱਟੀ ਦਾ ਇਹ ਸਾਰਾ ਆਕਾਰ ਹੈ ਜਿਹੜਾ ਉਹ ਬਣਿਆ ਹੈ। ਪਰ ਦੇਖੋ, ਪਰਮਾਤਮਾ ਨੇ ਹਰ ਇੱਕ ਦੇ ਦੋ ਅੱਖਾਂ ਵੀ ਲਾਈਆਂ ਨੇ, ਦੋ ਕੰਨ ਕੰਨ ਵੀ ਲਾਏ ਨੇ ਸੁਣਨ ਵਾਸਤੇ, ਨੇਤਰ ਵੀ ਲਾਏ ਨੇ, ਨੱਕ ਵੀ ਲਾਇਆ, ਜਿਹਵਾ ਵੀ ਲਾਈ ਆ, ਮੂੰਹ ਵੀ ਲਾਈ ਆ, ਪਰ ਕਿਸੇ ਦਾ ਵੀ ਮੂੰਹ ਦਾ ਆਕਾਰ ਕਿਸੇ ਦੂਸਰੇ ਨਾਲ ਨਹੀਂ ਮਿਲਦਾ। ਜੇਕਰ ਬੰਦੇ ਨੂੰ, ਕਿਸੇ ਘੁਮਿਆਰ ਨੂੰ ਕਹਿ ਦਿੱਤਾ ਜਾਵੇ ਕਿ ਤੂੰ ਭਾਂਡੇ ਬਣਾ, ਪਰ ਸਾਰੇ ਭਾਂਡੇ ਅਲੱਗ-ਅਲੱਗ ਦੇ ਹੋਣੇ ਚਾਹੀਦੇ ਨੇ, ਉਹ ਪੰਜ ਸੱਤ ਪ੍ਰਕਾਰ ਦੇ ਬਣਾ ਲਊਗਾ, ਦਸ ਪੰਦਰਾਂ ਪ੍ਰਕਾਰ ਦੇ ਬਣਾ ਲਊਗਾ। ਕਿਤੇ ਜਾ ਕੇ ਤਾਂ ਉਹ ਆਪਸ 'ਚ ਇੱਕ ਦੂਜੇ ਨਾਲ ਘੜੇ ਮਿਲਣ ਹੀ ਲੱਗ ਜਾਣਗੇ ਵੀ ਪਤਾ ਫਰਕ ਹੀ ਨਹੀਂ ਪਤਾ ਲੱਗਣਾ ਬੰਦੇ ਨੂੰ, ਸਾਰੇ ਘੜੇ ਇੱਕ ਵਰਗੇ ਹੀ ਬਣਨਗੇ, ਕਿਉਂਕਿ ਇਸ ਇੱਕ ਮਿੱਟੀ ਤੋਂ ਜਦੋਂ ਸਾਰੇ ਬਣਾਉਣੇ ਨੇ ਤਾਂ ਉਹ ਸਾਰੇ ਘੜੇ ਇੱਕ ਨਾਲ ਦੀ ਬਣਾਊਗਾ ਘੁਮਿਆਰ। ਪਰ ਗੁਰੂ ਸਾਹਿਬ ਕਹਿੰਦੇ, ਦੇਖ ਪਰਮਾਤਮਾ ਦੀ ਕਿੱਡੀ ਕਰਾਮਾਤ ਹੈ, ਕਮਾਲ ਏ ਕਰਾਮਾਤ ਕਾਇਮ ਕਰੀਮ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਮਾਲ ਦੀ ਉਹਦੀ ਕਰਾਮਾਤ ਹੈ ਪਰਮਾਤਮਾ ਦੀ, ਉਹਨੇ ਇੱਕੋ ਮਿੱਟੀ ਤੋਂ ਕਿੰਨੇ ਚਿਹਰੇ ਬਣਾਏ ਨੇ, ਪਰ ਇੱਕ ਚਿਹਰਾ ਦੂਜੇ ਚਿਹਰੇ ਨਾਲ ਮਿਲਦਾ ਨਹੀਂ। ਕਿੱਡਾ ਵੱਡਾ ਕਲਾਕਾਰ ਹੈ, ਕਿੱਡਾ ਵੱਡਾ ਚਿੱਤਰਕਾਰ ਹੈ। ਕਰੋੜਾਂ ਹੀ ਅਰਬਾਂ ਹੀ ਮਨੁੱਖ ਪਰਮਾਤਮਾ ਨੇ ਬਣਾਏ ਨੇ, ਇੱਕ ਬੰਦੇ ਦਾ ਚਿਹਰਾ ਦੂਜੇ ਦੇ ਚਿਹਰੇ ਨਾਲ ਨਹੀਂ ਮਿਲਦਾ, ਪਰ ਦੋ ਕੰਨ, ਦੋ ਅੱਖਾਂ, ਨੱਕ ਸਭ ਦੇ ਹੈ, ਫਿਰ ਵੀ ਚਿਹਰੇ ਦਾ ਰੰਗ ਰੂਪ ਆਕਾਰ, ਜਿਹਨੂੰ ਅਸਲ ਦੇ ਵਿੱਚ ਕਹਿ ਦਿੰਦੇ ਆ ਵੀ ਚਿਹਰਾ, ਚਿੱਤਰ ਅਲੱਗ ਜਾਪਦਾ ਹੈ। ਹਰੇਕ ਬੰਦੇ ਦੀ ਚਿਹਰੇ ਤੋਂ ਪਹਿਚਾਣ ਹੋ ਜਾਂਦੀ ਹੈ ਵੀ ਇਹ ਬੰਦਾ ਕੌਣ ਹੈ, ਇਹ ਬੰਦਾ ਕੌਣ ਹੈ। ਅਸੀਂ ਅਲੱਗ-ਅਲੱਗ ਫਿਰ ਨਾਮ ਰੱਖ ਲੈਂਦੇ ਹਾਂ। ਜਦੋਂ ਬੱਚਾ ਜਨਮ ਲੈਂਦਾ ਇਹ ਨਾਮ ਰੱਖ ਲੈਂਦੇ ਹਾਂ, ਫਿਰ ਉਹ ਨਾਮ ਸਾਰੀ ਜ਼ਿੰਦਗੀ ਚੱਲਦਾ ਏ ਤੇ ਕਿਸੇ ਦਾ ਚਿਹਰਾ ਵੀ ਕਿਸੇ ਨਾਲ ਮਿਲਦਾ ਨਹੀਂ। ਇੱਕੋ ਮਿੱਟੀ ਤੋਂ ਪਰ ਅਸੀਂ ਬਣੇ ਹਾਂ। ਤੋ ਸਤਿਗੁਰੂ ਜੀ ਕਹਿੰਦੇ ਕਿੱਡਾ ਵੱਡਾ ਪਰਮਾਤਮਾ ਦਾ ਹੁਕਮੀ ਹੋਵਨ ਆਕਾਰ, ਇਹ ਹੁਕਮ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਇਹ ਸਾਰੇ ਆਕਾਰ ਨੇ ਜਿਹੜੇ ਬਣੇ ਨੇ, ਪਰ ਹੁਕਮ ਨਾ ਕਹਿਆ ਜਾਈ, ਜਿਹਦੀ ਹੁਕਮ ਦੀ ਵਿਆਖਿਆ ਕਰਨ ਲੱਗ ਜਾਈਏ, ਸਤਿਗੁਰੂ ਜੀ ਕਹਿੰਦੇ ਉਹ ਨਹੀਂ ਮੁੱਕਦੀ।